ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਮਰ ਸਹੀਦ ਤਨਤਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ 15 ਤਰੀਕ ਨੂੰ ਗੁਰਦੁਆਰਾ ਸਹੀਜਗੰਬਾਬਾ ਦੀਪ ਸਿੰਘ ਵਿਖੇ ਬੜੀ ਸਰਧਾ ਤੇ ਸਰਕਾਰ ਨਾਲ ਮਨਾਇਆ ਜਾ ਰਿਹਾ ਅੱਜ ਗੁਰਦੁਆਰਾ ਸਹੀਜਗੰਬਾਬਾ ਦੀਪ ਸਿੰਘ ਵਿਖੇ ਸਵੇਰੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਚੁੱਕੇ ਨੇ ਜਿਨ੍ਹਾਂ ਦਾ ਕਿ 15 ਤਰੀਕ ਨੂੰ ਸਵੇਰੇ ਸਾਡੇ 8 ਵਜੇ ਭੋਗ ਪਾਈ ਜਾਣਗੇ 8:30 ਤੋਂ ਲੈ ਕੇ 9:30 ਵਜੇ ਤੱਕ ਜੋ ਸੱਚਕੰਡ ਸ੍ਰੀ ਹਰਮੰਦਰ ਸਾਹਿਬ ਦੇ ਕਿ ਹੁਕਮਨਾਮਾ ਸਾਹਿਬ ਆਉਂਦੇ ਨੇ ਉਸ ਹੁਕਮਨਾਮਾ ਸਾਹਿਬ ਦੀ ਸੱਚਕੰਡ ਸ੍ਰੀ ਹਰਮੰਦਰ ਸਾਹਿਬ ਦੇ ਸਿੰਘ ਸਾਹਿਬ ਉਹ ਗੁਰਦਰਾ ਸੇਜਗਲ ਵਿਖੇ ਕਥਾ ਕਰਨਗੇ ਤੇ ਨਾਲ ਇਹ ਧੰਨ ਧੰਨ ਬਾਬਾ ਦੀਪ ਸਿੰਘ ਦੀ ਸ਼ਹੀਦੀ ਬਾਰੇ ਪੂਰੀ ਜੀਵਨੀ ਤੇ ਚਾਨਣਾ ਪਾਉਣਗੇ ਉਪਰੰਤ 10 ਵਜੇ ਤੋਂ ਲੈ ਕੇ 12 ਵਜੇ ਤੱਕ 15 ਤਰੀਕ ਨੂੰ 15 ਨਵੰਬਰ ਨੂੰ ਇਹ ਇੱਕ ਵਿਸਾਲ ਕਵੀ ਦਰਬਾਰ ਹੋਵੇਗਾ ਤੇ 12 ਵਜੇ ਤੋਂ ਲੈ ਕੇ 2 ਵਜੇ ਤੱਕ ਢਾਡੀ ਦਰਬਾਰ ਹੋਵੇਗਾ 2 ਵਜੇ ਤੋਂ ਲੈ ਕੇ 4 ਵਜੇ ਤੱਕ ਸ੍ਰੀ ਸੁਖਨੀ ਸਾਹਿਬ ਜੀ ਦੇ ਪਾਠ ਹੋਣਗੇ ਜਿਹੜੇ ਸੰਗਤੀ ਰੂਪ ਦੇ ਵਿੱਚ ਸੁਖਨੀ ਸਾਹਿਬ ਦਾ ਪਾਠ ਸੰਗਤਾਂ ਵੱਲੋਂ ਕੀਤਾ ਜਾਊਗਾ ਉਪਰੰਤ ਸ਼ਾਮ ਨੂੰ 5 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਇੱਕ ਮਹਾਨ ਕੀਰਤਨ ਸਮਾਗਮ ਕਰਵਾਇਆ ਜਾ ਰਿਹਾ ਜਿਸ ਵਿੱਚ ਪੰਥ ਦੇ ਅ ਪ੍ਰਸਿੱਧ ਜਿਹੜੇ ਕੀਰਤਰੀ ਨੇ ਰਾਗੀ ਜਥੇ ਨੇ ਉਹ ਸੰਗਤਾਂ ਨੂੰ ਕੀਰਤਨ ਰਾਹੀਂ ਨਿਹਾਲ ਕਰਨਗੇ ਸੱਚਕਲ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਵੀ ਉਸ ਸਮਾਗਮ ਦੇ ਵਿੱਚ ਹਾਜ਼ਰੀ ਲਵਾਉਣਗੇ ਇਨਾ ਸਮਾਗਮਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਮਾਜੋਗ ਭਾਈ ਹਰਜਿੰਦਰ ਸਿੰਘ ਜੀ ਧਾਮੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ ਉਥੇ ਸਤਿਗੁਰ ਦੇ ਸ੍ਰੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਤੀ ਗੈਨੀ ਰਵੀਰ ਸਿੰਘ ਜੀ ਵੀ ਪਹੁੰਚ ਰਹੇ ਨੇ ਉਹ ਨਾਲ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗੈਨੀ ਕੁਲਦੀਪ ਸਿੰਘ ਜੀ ਗੜਗੱਜ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਕੇਸ਼ ਸਿੰਘ ਜੀ ਢਣੋਲਾ ਉਹ ਵੀ ਸੰਗਤਾਂ ਦੇ 15 ਨਵੰਬਰ ਨੂੰ ਵਿਸ਼ੇਸ਼ ਤੌਰ ਤੇ ਇਸ ਸਹੀਦੀ ਵਿਹੜੇ ਤੇ ਆਪਣੀਆਂ ਆਪਣੀਆਂ ਹਾਜ਼ਰੀਆਂ ਲਵਾ ਰਹੇ ਨੇ ਹੋਰ ਵੀ ਬਹੁਤ ਸਾਰੀਆਂ ਸੰਗਤਾਂ ਇਨ੍ਹਾਂ ਸਹੀਦੀ ਸਮਾਗਮਾਂ ਵਿੱਚ ਆਪਣੀਆਂ ਆਪਣੀਆਂ ਹਾਜ਼ਰੀਆਂ ਲਵਾ ਕੇ ਸਵਾਵਾ ਕਰ ਰਹੇ ਨੇ ਕੋਈ ਲੰਗਰਾਂ ਚ ਸਵਾਵਾ ਕਰ ਰਿਹਾ ਕੋਈ ਰਹਿ aí ਦੀ ਸੇਵਾ ਕਰ ਰਿਹਾ ਕੋਈ ਸਫਾਈ ਦੀ ਕਰ ਰਿਹਾ ਕੋਈ ਪਾਰਕਿੰਗ ਦੀ ਕਰ ਰਿਹਾ ਇਤਨਾ ਬਹੁਤ ਸਾਰੀਆਂ ਸੰਗਤਾਂ ਬਹੁਤ ਸਾਰੀਆਂ ਸੇਵਾ ਸੁਸਾਇਟੀਆਂ ਡੈਕੋਰੇਸ਼ਨ ਦੀ ਸੇਵਾ ਕਰਵਾ ਰਹੇ ਨੇ ਜਿੰਨੀਆਂ ਵੀ ਸੰਗਤਾਂ ਵੱਲੋਂ ਸਿੱਧੀ ਦਿਹਾੜੇ ਤੇ ਸੰਬੰਧ ਦੇ ਵਿੱਚ ਸਵਾਵਾ ਕੀਤੇ ਜਾਂਦੀਆਂ ਨੇ ਉਹਨਾਂ ਸਾਰੀਆਂ ਸੰਗਤਾਂ ਦਾ ਸੱਚਕੰਨ ਸ੍ਰੀ ਹਰਮੰਦਰ ਸਾਹਿਬ ਵੱਲੋਂ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਤੇ ਅਪੀਲ ਬੇਨਤੀ ਵੀ ਕੀਤੀ ਜਾਂਦੀ ਆ ਜਿੱਥੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਚੁੱਕੇ ਨੇ ਜਿਨ੍ਹਾਂ ਦਾ 15 ਤਰੀਕ ਨੂੰ ਸਵੇਰੇ 8:30 ਵਜੇ ਭੋਗ ਪਾਇਆ ਜਾਣਗੇ ਸਾਰਾ ਦਿਨ ਗੁਰਮਤਿ ਸਮਾਗਮ ਚੱਲਣੇ ਨੇ ਆਓ ਆਪਾ ਉਹਨਾਂ ਸਿੱਧੀ ਦਿਹਾੜਾ ਦੇ ਸੰਬੰਧ ਜੋ ਵੀ ਜਿੰਨੇ ਵੀ ਸਮਾਗਮ ਅਲਿੱਕੇ ਨੇ ਉਹਨਾਂ ਸਾਰਿਆਂ ਸਮਾਗਮਾਂ 'ਤੇ ਆਪਣੀ ਹਾਜ਼ਰੀ ਲਵਾ ਕੇ ਗੁਰੂ ਜੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਧੰਨਵਾਦ ਕਹਿੰਦੇ ਆ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਧੰਨਵਾਦ ਕਹਿੰਦੇ ਹੋਏ ਉਸ ਸ਼ਹੀਦ ਅਮਰ ਸ਼ਹੀਦ ਨੂੰ ਲੱਖ ਲੱਖ ਵਾਰ ਰਮਚਾਰ ਕਹਿੰਦੇ ਹੋਏ ਫਤਿਹ ਅਰਜ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ